ਸੂਚਨਾ ਪ੍ਰਾਪਤ ਹੋਈ ਹੁਣੇ ਹਜੇ ਦਸਾ ਸਿੰਘ ਰਾਮਗੜੀਆ ਹਾਲਾਕੇ ਕੋ ਫਾਇਰਿੰਗ ਹੋਈ ਹੈ ਉਸ ਸੰਬੰਧੀ ਕੋਈ ਵਿਅਕਤੀ ਜ਼ਖਮੀ ਨਹੀਂ ਮਸਤਾਲਾ ਇੱਥੇ ਪੁਜਾ ਸੰਬੰਧੀ ਕਾਰਵਾਈ ਕਰ ਰਹੇ ਆਪਾਂ ਕਿੰਨੇ ਲੋਕ ਜ਼ਖਮੀ ਕਰੀਬ 6 ਵਿਅਕਤੀਆਂ ਦੇ ਜ਼ਖਮੀ ਹੋਣ ਬਾਰੇ ਪ੍ਰਾਪਤ ਹੋਇਆ ਪਤਾ ਲੱਗਾ ਹੈ ਉਹਦੇ ਬਾਰੇ ਡਾਕਟਰ ਸਾਹਿਬ ਕੋਲ ਰਾਏ ਲੈ ਰਹੇ ਹਾਂ ਕੋਣ ਨੂੰ ਹੋਈ ਹੈ ਡਾਕਟਰ ਕੋਲ ਤੱਕ ਕਿ ਦੋ ਲੋਕ ਬਰਾੜ ਨਹੀਂ ਮਿਨੋਰ ਇਹ ਜਾਣਕਾਰੀ ਮਿਲੀ ਹੈ ਸਾਡੇ ਕੀ ਕਾਰਵਾਈ ਕੀਤੀ ਹੈ ਕਾਰਵਾਈ ਜੋ ਵੀ ਬੰਦੀ ਹੋ ਕਰਾਂਗੇ ਆਪਾਂ

ਹਾਂ ਜੀ ਕਿੰਨੇ ਲੋਕਾਂ ਦੇ ਗੋਲੇ ਲੱਗੇ ਸਰ ਇਹ ਨਹੀਂ ਜੋ ਪਤਾ ਨਹੀਂ ਸਰ ਤੁਹਾਡੇ ਕਿੰਨੇ ਮੇਰੇ ਪਿਆਰ ਕਿੰਨੇ ਲੋਕ ਫਾਇਰ ਹੋ ਗਏ ਸਰ 10 ਤੋਂ 12 ਹੋ ਗਏ ਅੱਜ ਕੱਢ ਕੇ ਆਏ ਸੀ ਮੇ ਬਾਈਕ ਤੇ ਫਾਰ ਕਿਹੜਾ ਬਕਸੋ ਨੀ ਡਾਕਟਰ ਸਾਹਿਲ ਜੀ ਸਰ ਕਿੰਨੇ ਲੋਕ ਆਏ ਆ ਕੀ ਹੋਇਆ ਸਾਡੇ ਕੋਲ ਟੋਟਲ 6 ਪੇਸ਼ੈਂਟ ਆਏ ਆ ਵਿਦ ਅ ਹਿਸਟਰੀ ਆਫ ਗਨ ਸ਼ਾਟ ਜਿੱਚ ਟੋਟਲ ਸਾਡੇ ਕੋਲ देयर ਵਰ 6 ਪੇਸ਼ੈਂਟਸ ਤੇ ਜਿਹੜੇ ਉਹਨਾਂ ਚ ਦੋ ਜਨੇ ਆ ਉਹ ਸਾਡੇ ਕੋਲ ਬਰਾਡ ਡੈੱਟ ਸੀਗੇ ਇੱਕ ਸੀਗਾ ਸਰਬਜੀਤ ਸਿੰਘ ਤੇ ਦੂਸਰਾ ਸੀਗਾ ਕਰਨਮਾ ਜੀ ਬਾਕੀ ਹਾਂਜੀ ਇਹ ਜੋ ਗਨ ਸ਼ਾਟ ਦੇ ਜਿਹੜਾ ਹੋਇਆ ਇਨਸੀਡੈਂਟ ਉਹਨਾਂ ਦੇ ਫਿਲਹਾਲ ਕੰਡੀਸ਼ਨ ਠੀਕ ਸਟੇਬਲ ਹਨ ਉਹਨਾਂ ਦਾ ਹਜੇ ਟ੍ਰੀਟਮੈਂਟ ਚੱਲ ਰਿਹਾ ਵਾ ਬਾਕੀ ਅੰਡਰ ਅਬਜ਼ਰਵੇਸ਼ਨ ਉਹਨਾਂ ਨੂੰ ਰੱਖਾਂਗੇ ਆਪਾਂ ਚਾਰ ਦੇ ਕੀ ਖਤਰਾ ਤੋਂ ਬਾਅਦ ਫਿਲਹਾਲ ਤਾਂ ਅੰਡਰ ਅਬਜ਼ਰਵੇਸ਼ਨ ਹਨ ਤੇ ਟ੍ਰੀਟਮੈਂਟ ਚੱਲ ਰਿਹਾ ਫਿਰ ਵੇਟ ਐਂਡ ਵਾਚ ਹੈਗਾ ਸਾਡੇ ਕੋਲ ਕੀ ਨਾ ਤਰਾ ਕੀ ਹੋਇਆ ਕਿ ਅਸੀਂ ਬੈਠੇ ਸੀਗਾ ਉਲਾ ਦੇ ਬਾਹਰ ਕਿੱਥੇ ਚੰਦਾਲੀ ਦੇ 10 ਸਰਕਾਰ ਸੰਜੀਵ ਸੇਠ ਅੱਛਾ ਕੀ ਹੋਇਆਗੇ ਅਸੀਂ ਬਾਹਰ ਖਲੋਕੇ ਹੀ ਸ਼ਾਪ ਦੇ ਬਾਹਰ ਤੇ ਅਸੀਂ ਆਪਸ ਵਿੱਚ ਵੀਰ ਭਰਾ ਗੱਲਬਾਤ ਕਰਦੇ ਪਏ ਸੀ ਤੇ ਮਗਰੋਂ ਆਏ ਨੇ ਕਹਿੰਦੇ ਦੋ ਮੁੰਡੇ ਆਏ ਨੇ ਉਹਨਾਂ ਨੇ ਮਗਰੋਂ ਆਂਦੇ ਆ 10 12 ਫਾਇਰ ਕੱਢੇ ਨੇ ਤੇ ਇੱਕ ਮੇਰੇ ਬੁੱਝੂਸ ਪਾਇਦੇ ਹੀ ਮੈਂ ਮੂਡਾਂ ਦੇ ਟੋਪਲੇ ਲੱਗ ਵਾਦੀ ਕੇ ਮੇਰੇ ਉੱਧਰ ਲੰਗੀ ਆ ਇਹ ਗੱਲ ਜਿਵੇਂ ਕਿ ਬੜੀ ਬੜੀ ਤੇ ਆਪਣੇ ਦੋ ਜਿਹੜੇ ਵੀਰ ਭਰਾ ਨੇ ਉਹ ਉਹਨਾਂ ਨੂੰ ਗੋਲੀਆਂ ਵੱਜੀਆਂ ਨੇ ਉਹ ਐਸੋਲੇ ਅੰਮ੍ਰਿਤਸਰ ਰੈਫਰ ਕੀਤੇ ਗਏ ਨੇ ਮੜੇ ਕਿੰਨੇ ਲੋਕ ਆਏ ਸੀ ਤੇ ਕਿੰਨੀਆਂ ਗੋਲੀਆਂ ਇਹ ਬਾਜੀ ਕਟੋ-ਕਟ 12-13 ਗੋਲੀਆਂ ਉਹਨਾਂ ਨੇ ਲੌਂਗ ਕੱਢੇ ਨੇ ਹਾਂ ਹਾਂਜੀ ਕੌਣ ਸੀ ਉਹ ਲੋਕ ਪਤਾ ਨਹੀਂ ਬਾਜੀ ਕੌਣ ਸੀ ਮੇਰੀ ਬੇਟ ਲਈ ਤੇ ਜਿੰਨਾ ਮੁੰਡਾ ਨੂੰ ਗੋਲੀਆਂ ਵੱਜੀਆਂ ਨੇ ਹਾਂਜੀ ਉਹ ਦੋਨੋਂ ਮੁੰਡੇ ਐਸੋਲੇ ਇੱਥੋਂ ਅੰਮ੍ਰਿਤਸਰ ਰੈਫਰ ਕੀਤੇ ਗਏ ਉਹ ਕਿੰਨੇ ਲੋਕਾਂ ਦੇ ਕੋਲ ਗੋਲੀਆਂ ਸੀ ਹਾਂਜੀ ਕਿੰਨੇ ਦੇ ਹੋਤੀਆਂ ਏ ਇੱਕ ਮੇਰੇ ਇੱਕ ਮੈਂ ਦੇਣੇ ਕਦ ਤੱਕ ਤਿੰਨ ਜਣੇ ਆਏ ਜੇ ਚਾਰ 6 ਜਣੇ ਚੰਦਰ ਤੋਂ ਵੀ ਬਚ ਗਿਆ ਨਹੀਂ ਚੰਦਰ ਠੀਕ ਬਖਸ਼ ਮਾਰ ਦੀ ਕਿਰਪਾ ਨਾਲ 6 ਇਹ ਉਹੀ ਥ੍ਰੈਟ ਵਾਲੀ ਗੱਲ ਤੇ ਸਰ ਇਹਨਾਂ ਨੇ ਪੁੱਛਿਆ ਜੇ ਸਾਨੂੰ